ਇਸ ਇਤਿਹਾਸਿਕ ਪਲ ਦਾ ਗਵਾਹ ਬਣਨ ਲਈ ਦੇਸ਼ ਦੇ ਪੀਐਮ ਨਰਿੰਦਰ ਮੋਦੀ ਬੈਂਗਲੁਰੂ ਦੇ isro ਸਟੇਸ਼ਨ ਵਿੱਚ ਮੌਜੂਦ ਰਹਿਣਗੇ। ਭਾਰਤ ਜੇਕਰ ਆਪਣੇ ਮਿਸ਼ਨ ਵਿੱਚ ਕਾਮਯਾਬ ਹੁੰਦਾ ਹੈ ਤਾਂ ਉਹ ਮੰਗਲ ਤੇ ਸਫਲ ਉਪਗ੍ਰਹਿ ਭੇਜਣ ਵਾਲਾ ਏਸ਼ੀਆ ਦਾ ਪਹਿਲਾ ਤੇ ਦੁਨੀਆ ਦਾ ਚੌਥਾ ਮੁਲਕ ਬਣ ਜਾਵੇਗਾ। ਮੰਗਲ ਮਿਸ਼ਨ ਵਿੱਚ ਭਾਰਤ ਨੂੰ ਕਾਮਯਾਬੀ ਹਾਸਲ ਹੋਈ ਹੈ। ਪੁਲਾੜ ਇੰਜਨ ਦੀ ਸੋਮਵਾਰ ਨੂੰ ਕੀਤੀ ਗਈ ਟੈਸਟਿੰਗ ਸਫਲ ਰਹੀ। 4 ਸੈਕਿੰਡ ਲਈ ਇਹ ਲਿਕਵਿਡ ਇੰਜਨ ਸਟਾਰਟ ਕੀਤਾ ਗਿਆ, ਜੋ ਪਿਛਲੇ 300 ਸਾਲਾਂ ਤੋਂ ਬੰਦ ਪਿਆ ਸੀ। ਮੰਗਲ ਤੋਂ 5.8 ਲੱਖ ਕਿਲੋਮੀਟਰ ਦੂਰ ਤੱਕ ਉਸ ਦਾ ਗੁਰੁਤਾਕਰਸ਼ਣ ਦਾਇਰਾ ਸ਼ੁਰੂ ਹੋ ਜਾਂਦਾ ਹੈ। isro ਦੀ ਯੋਜਨਾ ਸੋਮਵਾਰ ਨੂੰ ਹੀ ਮੰਗਲਯਾਨ ਦੀ ਦਿਸ਼ਾ ਸਹੀ ਕਰਨ ਦੀ ਹੈ। ਮੰਗਲਯਾਨ 24 ਸਤੰਬਰ ਨੂੰ ਮੰਗਲ ਦੇ ਦਾਇਰੇ ਵਿੱਚ ਦਾਖਲ ਹੋਵੇਗਾ। 5 ਨਵੰਬਰ 2013 ਨੂੰ ਇਸ ਮਿਸ਼ਨ ਦੀ ਸ਼ੁਰੂਆਤ ਕੀਤੀ ਗਈ ਸੀ। ਮੰਗਲ ਗ੍ਰਹਿ ਤੇ ਖੋਜ ਕਰਨ ਲਈ ਜਾ ਰਿਹਾ ਭਾਰਤ ਦਾ ਮੰਗਲਯਾਨ ਮੰਗਲ ਗ੍ਰਹਿ ਤੇ ਗੁਰੁਤਾਕਰਸ਼ਣ ਯਾਨੀ ਕਿ ਖਿੱਚ ਕੇਂਦਰ ਵਿੱਚ ਪਹੁੰਚ ਗਿਆ ਹੈ। isro ਨੇ ਟਵਿੱਟਰ ਰਾਹੀਂ ਇਸ ਦੀ ਪੁਸ਼ਟੀ ਕੀਤੀ ਹੈ।